ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੋਸਤੋ ਖੜੇ ਹਾਂ ਪਿੰਡ ਜੋੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਹਰਵੇਲ ਬਾਈ ਦੇ ਫਾਰਮ ਤੇ ਪਹੁੰਚੇ ਹਾਂ ਦੋਸਤੋ। ਡੇਅਰੀ ਫਾਰਮਿੰਗ ਦੇ ਨਾਲ ਇੱਕ ਪਸ਼ੂ ਵਪਾਰ ਦਾ ਕਿੱਤਾ ਵੀ ਆ ਵੀਰ ਦਾ। ਪਸ਼ੂ ਆਉਂਦੇ ਰਹਿੰਦੇ ਆ ਡੇਲੀ ਰੂਟੀਨ ਦੇ ਵਿੱਚ ਇਸ ਘਰੇ। ਅੱਜ ਇਸ ਕਵਰੇਜ ਵਿੱਚ ਟੋਟਲ ਇੱਕ ਨਗ ਤੁਹਾਨੂੰ ਦਿਖਾਵਾਂਗੇ, ਇੱਕ ਬੂਰੀ ਜਿਹੜੀ ਤੁਸੀਂ ਇਹ ਸਾਹਮਣੇ ਸਕਰੀਨ ਦੇ ਉੱਪਰ ਦੇਖ ਰਹੇ ਜੀ, ਇਹ ਮੱਝ ਤੁਹਾਨੂੰ ਦਿਖਾਵਾਂਗੇ। ਤੋਕੜ ਆ ਦੋਸਤੋ ਅੱਗੇ ਗੱਭਣ ਦੀ ਬਿਲਕੁਲ AI ਵੀ ਹੋਈ ਆ, ਉਹ ਵੀ ਸਮਾਂ ਆਪਾਂ ਵੀਰ ਹਰਵੇਲ ਦੇ ਨਾਲ ਡਿਸਕਸ ਕਰ ਲਾਂਗੇ ਕਿੰਨਾ ਕੁ ਸਮਾਂ ਹੋ ਗਿਆ ਇਸ ਮੱਝ ਨੂੰ ਅੱਗੇ ਬਣੀ ਨੂੰ। ਮਗਰ ਕੱਟੀ ਆ, ਬੂਰੇ ਨਾਰਲੀ ਵਾਲੇ ਦੀ ਮਗਰ ਧੀ ਆ ਦੋਸਤੋ, ਕੱਟੀ ਆ। ਤੇ ਅੱਗੇ ਚੰਗੇ ਸੀਮਨ ਤੋਂ ਗੱਭਣ ਵੀ ਆ ਤੇ ਦੁੱਧ ਵੀ ਚੰਗਾ ਖਾਸਾ ਹੈਗਾ ਦੋਸਤੋ ਇਹਦੇ ਥੱਲੇ। ਤੇ ਬੂਰੀ ਨੀਲੀ ਰਾਵੀ ਦੇ ਵਿੱਚ ਦੋਸਤੋ ਇਹ ਮੱਝ ਪੈਂਦੀ ਆ, ਠੀਕ ਆ। ਤੇ ਖਾਸ ਪਹੁੰਚ ਤੁਸੀਂ ਪਿੰਡ ਜੋੜ ਸਿੰਘ ਵਾਲੇ ਕਰਨੀ ਆ, ਸੰਗਵਾਂ ਤੋਂ ਸੈਦੋਂ, ਸੈਦੋਂ ਦੇ ਨਾਲ ਬਿਲਕੁਲ ਪਿੰਡ ਜੋੜ ਸਿੰਘ ਵਾਲਾ, ਵੱਡੇ ਸਭਰਾ ਪਿੰਡ ਥੋੜੀ ਦੂਰੀ ਤੇ ਆ, ਹਰੀਕੇ ਪੱਤਣ ਤੋਂ ਕੋਈ 12-13 ਕਿਲੋਮੀਟਰ ਦੀ ਦੂਰੀ ਆ।
ਆਓ ਕਰਦੇ ਹਾਂ ਗੱਲਬਾਤ ਵੀਰ ਹਰਵੇਲ ਸਿੰਘ ਦੇ ਨਾਲ। ਸਭ ਤੋਂ ਪਹਿਲਾਂ ਬਾਈ ਹਰਵੇਲ, ਸਤਿ ਸ੍ਰੀ ਅਕਾਲ।
ਹਾਂਜੀ ਸੰਧੂ ਸਾਹਿਬ ਜੀ, ਸਤਿ ਸ਼੍ਰੀ ਅਕਾਲ। ਬਾਕੀ ਜਿੰਨੇ ਵੀ ਇਸ ਚੈਨਲ ਨੂੰ ਮੇਰੇ ਭੈਣ ਭਰਾ ਦੇਖ ਰਹੇ, Rajsandhu Farming ਨੂੰ ਪਿਆਰ ਦੇ ਰਹੇ, ਤਾਂ ਮੇਰੇ ਵੱਲੋਂ ਤੇ ਮੇਰੇ ਪਰਿਵਾਰ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਠੀਕ ਠਾਕ ਵੀਰ ਜੀ?
ਬਹੁਤ ਵਧੀਆ ਹਰਵੇਲ ਸਿੰਘ, ਠੀਕ ਠਾਕ।
ਵਧੀਆ, ਕਿਰਪਾ ਵਾਹਿਗੁਰੂ ਦੀ ਮਿਹਰ ਹੈ ਜੀ।
ਅੱਛਾ ਹਰਵੇਲ ਬਾਈ, ਅੱਜ ਆਪਣੇ ਕੋਲ ਵੈਸੇ ਇੱਕ ਨਗ ਹੀ ਵਿਕਾਊ ਆ ਜਿਹੜਾ ਇਹ ਸਾਹਮਣੇ ਮੱਝ ਆ।
ਹਾਂਜੀ, ਫਿਲਹਾਲ ਇਸ ਟਾਈਮ ਇੱਕ ਹੀ ਆ।
ਓਕੇ।
ਤਾਂ ਮੱਝ ਆ ਸੰਧੂ ਸਾਹਿਬ ਦੂਜੇ ਦੇ ਵਿੱਚ ਚੱਲ ਰਹੀ ਆ, ਤੀਜੇ ਲਈ ਸੰਧੂ ਸਾਹਿਬ 40 ਕੁ ਦਿਨ ਦੀ ਗੱਭਣ ਆ।
ਹਾਂਜੀ,
ਕਰੀਬ 7.5 ਤੋਂ 8 ਕਿਲੋ ਜਿਹੜਾ ਦੁੱਧ ਇਹਦੇ ਥੱਲੇ ਹਾਜ਼ਰ ਹੈ ਇਸ ਟਾਈਮ।
ਠੀਕ ਹੈ ਜੀ।
ਮਗਰ ਇਹਦੇ ਜਿਹੜੀ ਕੱਟੀ ਆ, ਬੂਰਾ ਨਾਰਲੀ ਵਾਲਾ ਜਿਹੜਾ ਇਸ ਟਾਈਮ, ਤਾਂ ਉਹਦੀ ਇਹ ਕੱਟੀ ਆ ਤੇ ਅੱਗੇ ਅਲਬਖਸ਼ ਤੋਂ ਗੱਭਣ ਆ 40 ਕੁ ਦਿਨ ਦੀ।
ਆ ਅੱਛਾ, ਉਹਦੀ ਕੱਟੀ ਆ ਗਈ ਮਗਰ 40 ਦਿਨਾਂ ਦੀ।
ਬਿਲਕੁਲ ਜੀ।
ਤਾਂ ਦੋਸਤੋ 40 ਕੁ ਦਿਨ ਦਾ ਸਮਾਂ ਹੋ ਗਿਆ ਅੱਗੇ ਗੱਭਣ ਨੂੰ, ਠੀਕ ਆ ਜੀ। ਤੇ 7.5 ਤੋਂ 8 ਕਿਲੋ ਦੁੱਧ ਇਸ ਵਕਤ ਇਹਦੇ ਥੱਲੇ ਹਾਜ਼ਰ ਆ। ਤੇ ਬੱਚਾ ਬਹੁਤ ਖੂਬਸੂਰਤ ਆ, ਮਗਰ ਬੱਚਾ ਵੀ ਤੁਹਾਨੂੰ ਤਸੱਲੀ ਦੇ ਨਾਲ ਦਿਖਾ ਦਾਂਗੇ।
ਬਾਕੀ ਸੰਧੂ ਸਾਹਿਬ ਆਪਾਂ ਸਿਰਫ ਗੱਭਣ ਜ਼ਰੂਰ ਆ, ਉਹ ਚੀਜ਼ ਦੱਸਣਾ ਆਪਣਾ ਫਰਜ਼ ਆ, ਬਾਕੀ ਆਪਾਂ ਉਹਦੀ ਗਾਰੰਟੀ ਨਹੀਂ ਦੇਵਾਂਗੇ।
ਹਾਂਜੀ ਹਾਂਜੀ, ਠੀਕ ਆ ਜੀ। ਸੋ ਗੱਭਣ ਦੀ ਵੀਰਾਂ ਦਾ ਵੀ ਕੋਈ ਗਰੰਟੀ ਨਹੀਂ, ਵੈਸੇ 40 ਦਿਨਾਂ ਦੀ ਜਿਹੜੀ ਆ ਬਣੀ ਆ, ਠੀਕ ਆ ਜੀ। 40 ਦਿਨ ਦਾ ਸਮਾਂ ਹੋ ਗਿਆ ਤੇ ਫਿਲਹਾਲ ਤੁਸੀਂ ਉਸ ਅਕੋਰਡਿੰਗ ਜਿਹੜੀ ਇੱਕ ਆਪਣੀ ਜੱਜਮੈਂਟ ਕਰ ਲਿਓ, ਨਰਕ ਪਰਖ ਕਰ ਲਿਓ, ਠੀਕ ਆ। ਆਹ ਲਓ ਜੀ, ਠੀਕ ਆ ਜੀ। ਲਿਆਓ ਬੱਚਾ ਵੀ ਲੈ ਆਈਏ ਜੀ ਮਗਰ, ਠੀਕ ਆ। ਮਗਰ ਕੱਟੀ ਵੀ ਕਾਫੀ ਸੋਹਣੀ ਆ, ਪਲੀ ਪਲੋਸੀ ਮਗਰ ਕੱਟੀ ਆ ਬੂਰੀ, ਠੀਕ ਆ ਜੀ। ਬੂਰੀ ਨੀਲੀ ਰਾਵੀ ਮਗਰ ਕੱਟੀ ਤੇ ਜੋੜੀ ਕਮਾਲ ਦੀ ਆ, ਠੀਕ ਆ ਜੀ। ਵੇਖੋ ਜੋੜੀ ਕਮਾਲ ਦੀ ਆ, ਠੀਕ ਆ।
ਸੰਧੂ ਸਾਹਿਬ ਭਾਰੀ ਬਾਡੀ ਆ ਮੱਝ, ਚੰਗੀ ਵੇਲ ਆ, ਅੱਖਾਂ ਦੇ ਵਿੱਚ ਵੀ ਹਲਕਾ ਹਲਕਾ ਜਵਾਬ ਹੈਗਾ, ਬਾਕੀ ਬਿਲਕੁਲ ਨਾਸ ਬੱਗੀ ਆ, ਪੈਰਾਂ ਚੋਂ ਤੇ ਥੋੜੇ ਥੋੜੇ ਨਿਸ਼ਾਨ ਹੈਗੇ।
ਆ ਲਓ ਜੀ।
ਤਾਂ ਅੱਗੇ ਆਪਾਂ ਨੀਲੀ ਦੇ ਬੱਚੇ ਜਿਵੇਂ ਲੈਣੇ ਹੋਣਗੇ ਤਾਂ ਪ੍ਰੋਪਰ ਬੱਚੇ ਜਿਹੜੇ ਆਉਣਗੇ।
ਸਹੀ ਹੈ ਜੀ, ਸਹੀ ਹੈ,
ਬਾਕੀ ਸੰਧੂ ਸਾਹਿਬ ਸੱਜਰ ਦਾ ਚੰਗਾ ਸੀਗਾ ਦੁੱਧ ਮੰਨੇ ਦਾ।
ਠੀਕ ਹੈ ਜੀ। ਲਓ ਜੀ, ਆਹ ਬੱਚਾ ਇੱਕ ਵਾਰੀ ਤੁਹਾਨੂੰ ਬੱਚਾ ਦਿਖਾ ਦਈਏ ਆਪਾਂ। ਆਹ ਵੇਖੋ ਜੀ, ਮਗਰ ਕੱਟੀ ਆ, ਠੀਕ ਆ ਜੀ। ਅੱਖਾਂ ਉੱਖਾਂ ਬਿਲਕੁਲ ਬਿੱਲੀਆਂ ਨੇ, ਬਿੱਲੀ ਮਣਕੀ ਅੱਖ ਆ, ਮੱਥੇ ਬੱਲ, ਬੱਗੀ ਨਾਸ, ਚਾਰੇ ਖੁਰ ਤੋਂ ਉੱਤੇ ਆ ਕੱਟੀ ਦੇ ਵੀ, ਠੀਕ ਆ। ਤੇ ਕੱਟੀ ਮਗਰ ਬਹੁਤ ਖੂਬਸੂਰਤ ਆ, ਚੰਗੇ ਪੈਸਿਆਂ ਦੀ ਮਗਰ ਕੱਟੀ ਆ ਦੋਸਤੋ। ਤੇ ਵਜਨ ਲੋਡ ਮੱਝ ਦਾ ਤੁਸੀਂ ਵੇਖੋ, ਕਾਫੀ ਸੋਹਣਾ ਵਜਨ।
ਸੰਧੂ ਸਾਹਿਬ ਬਹੁਮੁੱਲ ਚੀਜ਼, ਮੱਝ ਦੇ ਵਿੱਚ ਵੀ ਕੋਈ ਕਮੀ ਨਹੀਂ ਹੈ, ਪਰ ਕੱਟੀ ਤਾਂ ਇੱਕ ਹੀਰਾ।
ਹਾਂ, ਤੇ ਵੈਸੇ ਬੂਰੇ ਪਸ਼ੂ ਵੈਸੇ ਜਿਹੜੇ ਦੋਸਤੋ ਘੱਟ ਵੇਖਣ ਦੇ ਵਿੱਚ ਮਿਲਦੇ ਆ, ਠੀਕ ਆ। ਤੇ ਇਸ ਵਕਤ ਜਿਹੜਾ 7.5 8 ਕਿਲੋ ਦੁੱਧ ਵੀ ਆ, 40 ਦਿਨਾਂ ਦੀ ਅੱਗੇ ਬਣੀ ਵੀ ਆ। ਉਸ ਹਿਸਾਬ ਕਿਤਾਬ ਨਾਲ ਤੁਸੀਂ ਕੋਈ ਵੀਰ ਸੌਦਾ ਕਰ ਲਿਓ, ਠੀਕ ਆ ਜੀ। ਤੇ ਬਾਕੀ ਵਜਨ ਵੁਜਨ ਪੂਰਾ ਮੱਝ ਦਾ, ਕੋਈ ਇਹਦੇ 'ਚ ਸ਼ੱਕ ਨਹੀਂ ਗੀ, ਕੋਈ ਕਿੰਤੂ ਪਰੰਤੂ ਨਹੀਂ ਗੀ। ਵਜਨ ਲੋਡ ਫੁੱਲ ਬਟਾ ਫੁੱਲ। ਤੇ ਚੋਣ ਚਾਣ ਕਿੱਦਾਂ ਵੀਰ?
ਸੰਧੂ ਸਾਹਿਬ, ਚੋਣ ਇੱਕ ਨੰਬਰ, ਪੋਲੀ ਚਵਾਈ, ਕੋਈ ਬੱਚਾ ਵੀ ਚਵਾਈ ਇਹਦੀ ਕਰ ਸਕਦਾ।
ਹਾਂ।
ਤੇ ਬਾਕੀ ਸੰਧੂ ਸਾਹਿਬ, ਬਿਲਕੁਲ ਇਹਦੀ ਇੱਕ ਇੱਕ ਚੀਜ਼ ਮੱਝ ਦੀ, ਥਣ ਹਵਾਨਾ ਚੈੱਕ ਕਰਾਓ।
ਠੀਕ ਹੈ ਜੀ। ਹੂੰ। ਲਓ ਜੀ।
ਬਾਕੀ ਇਹਦਾ ਬੱਚਾ ਪ੍ਰੋਪਰ ਨੀਲੀ ਦਾ।
ਹਾਂ। ਮਗਰ ਕੱਟੀ ਹੈ, ਠੀਕ ਹੈ ਜੀ।
ਹਾਂ, ਬੂਰੀ ਨੀਲੀ ਆ।
ਕੱਟੀ ਖੂਬਸੂਰਤ। ਹਾਂਜੀ ਹਾਂਜੀ। ਆ ਲਓ। ਠੀਕ ਹੈ। ਸੋ ਜੋੜੀ ਕਮਾਲ ਦੀ ਹੈ, ਠੀਕ ਹੈ ਜੀ। ਵੈਸੇ ਕੱਟੀ ਬਹੁਤ ਵੀਰ ਕੋਈ ਸ਼ੌਂਕ ਨਾਲ ਸਾਂਭਦਾ, ਕੱਟੀ ਮਗਰ ਨੀਲੀ ਰਾਵੀ ਦੀ ਹੈ, ਵੈਸੇ ਵੀ ਵੇਖਣ ਦੇ ਵਿੱਚ ਬਹੁਤ ਘੱਟ ਲੱਭਦੀ ਆ।
ਸੰਧੂ ਸਾਹਿਬ, ਇਹ ਚਲੋ ਆਪਣੇ ਆਪਦੇ ਪਰਿਵਾਰ ਕੋਲੋਂ ਮੱਝ ਆਈ ਆ, ਰਿਸ਼ਤੇਦਾਰਾਂ ਕੋਲੋਂ, ਤਾਂ ਪ੍ਰੋਪਰਲੀ ਜਿਹੜਾ ਕੋਈ ਇਹਦਾ DNA ਵੀ ਕਰਾ ਸਕਦਾ।
ਹਾਂ। ਹਾਂਜੀ। ਹਾਂ।
ਇਹ ਬੂਰੇ ਨਾਰਲੀ ਦੀ ਧੀ ਆ ਤੇ ਚਾਰੇ ਪੈਰ ਇਹਦੇ ਧੋਤੇ ਆ, ਪਿੱਠ ਪੁੜਾ ਚੰਗਾ, ਬਹੁਤ ਵਧੀਆ।
ਠੀਕ ਹੈ ਜੀ। ਹਾਂ। ਬਿਲਕੁਲ ਜੀ ਬਿਲਕੁਲ। ਲਿਆਓ ਜੀ, ਤੋਰ ਗਈ ਅੱਗੇ ਨੂੰ।
ਅੱਗੇ ਸੰਧੂ ਸਾਹਿਬ, ਇਹ ਅਲਬਖਸ਼ ਤੋਂ ਗੱਭਣ ਆ।
ਅੱਗੇ ਅੱਗੇ ਦੋਸਤੋ ਜਿਹੜੀ 40 ਦਿਨਾਂ ਦੀ ਬਣੀ ਆ ਉਹ ਅਲਬਖਸ਼ ਮਾਲੀ ਤੋਂ, ਠੀਕ ਹੈ ਜੀ, ਅੱਗੇ ਗੱਭਣ।
ਬਿਲਕੁਲ ਜੀ, ਚੈਂਪੀਅਨ ਰਿਹਾ ਆਪਣਾ।
ਤੇ ਅਲਬਖਸ਼ ਵੈਸੇ ਸਾਰੇ ਵੀਰ ਜਾਣਦੇ ਹੀ ਆ, ਠੀਕ ਹੈ ਜੀ।
ਬਾਕੀ ਆਪਾਂ ਸੰਧੂ ਸਾਹਿਬ ਉਹਦੀ ਕੋਈ ਗਰੰਟੀ ਨਹੀਂ ਦੇਵਾਂਗੇ, ਉਹਦੀ ਕੋਈ ਆਪਾਂ ਗਰੰਟੀ ਨਹੀਂ ਦੇਵਾਂਗੇ ਕਿ ਗੱਭਣ ਨਿਕਲਦੀ ਨਹੀਂ ਨਿਕਲਦੀ, ਪਰ ਗੱਭਣ ਜ਼ਰੂਰ ਹੈ ਅਲਬਖਸ਼ ਤੋਂ,
ਹਾਂਜੀ। ਹੂੰ। ਬਾਕੀ ਹੈ ਅਲਬਖਸ਼ ਤੋਂ ਹੀ ਆ ਗੱਭਣ। ਅੱਗੇ ਇਹ ਆ ਜਿਹੜੀ ਦੋਸਤੋ ਅਲਬਖਸ਼ ਦੀ, ਠੀਕ ਹੈ, ਸੀਮਨ ਦੀ ਹੋਈ ਹੈ ਇਸ ਮੱਝ ਨੂੰ, ਠੀਕ ਆ।
ਕਿਉਂਕਿ 40 ਦਿਨ ਦੀ ਚੈੱਕ ਪਾਸ ਨਹੀਂ ਹੈ।
ਹਾਂ। ਤੇ ਜੋੜੀ ਬਹੁਤ ਖੂਬਸੂਰਤ ਆ, ਕੋਈ ਵੀਰ ਛੱਡ ਕੇ ਨਹੀਂ ਜਾਂਦਾਗਾ। ਵੈਸੇ ਇੱਥੋਂ ਤੁਸੀਂ ਬਰੀਡ ਦਾ ਵੀ ਜਿਹੜਾ ਕੰਮ ਕਰ ਸਕਦੇ ਜੇ, ਚੰਗੇ ਬੱਚੇ ਲੈ ਸਕਦੇ ਜੇ ਇਹੋ ਜਿਹੇ ਪਸ਼ੂ ਤੋਂ। ਮਗਰ ਕੱਟੀ ਆ, ਕੱਟੀ ਵੀ ਵਾਧੇ ਬੰਦੀ ਹੈ, ਠੀਕ ਹੈ ਜੀ। ਹਾਂਜੀ ਹਾਂਜੀ। ਆ ਲਓ।
ਬਾਕੀ ਦੋਨੇ ਟਾਈਮ ਸੰਧੂ ਸਾਹਿਬ ਬੱਚੇ ਤੇ ਮਿਲਦੀ ਆ, ਕੋਈ ਪਹਾੜਾ ਵੰਡਾ ਨਹੀਂ, ਕੁਛ ਨਹੀਂ, ਕੋਈ ਟੀਕਾ ਨਹੀਂ, ਦੋਨੇ ਟਾਈਮ ਕੱਟੀ ਤੇ ਚੁਆਈ ਕਰ।
ਠੀਕ ਹੈ ਜੀ। ਹਾਂ। ਤੇ ਦੁੱਧ ਵੀ ਚੰਗਾ ਫਿਰ ਹਨਾ।
ਦੁੱਧ ਵੀ ਚੰਗਾ ਸੰਧੂ ਸਾਹਿਬ, ਵੈਸੇ ਹੀ ਚਲੋ ਗਰਮੀ ਦੇ ਸੀਜ਼ਨ ਦੇ ਵਿੱਚ ਦੁੱਧ ਪਸ਼ੂ ਘੱਟ ਜਾਂਦੇ ਆ।
ਵੈਸੇ ਹੁਣ 3.5 4 ਕੁ ਮਹੀਨੇ ਦਾ ਸੂਆ ਹੋ ਗਿਆ, 4.5 ਮਹੀਨੇ।
ਬਿਲਕੁਲ 3.5 4 ਮਹੀਨੇ ਦਾ ਹੋਊਗਾ।
ਉਹ ਸੱਜਰ ਦਾ ਦੁੱਧ ਹੈਗਾ ਸੀ 11 12 ਲੀਟਰ ਦੇ ਲਾਗੇ।
ਸੰਧੂ ਸਾਹਿਬ 14 14.5 ਬਿਲਕੁਲ ਆ 8 ਤਾਂ ਹੋਣੀ ਚੱਲਣ ਦੀ ਆ, 7.5 8 ਤਾਂ।
ਅੱਛਾ ਅੱਛਾ, 8 ਕਿਲੋ ਤਾਂ ਹੋਣੀ ਹੈ, 7.5 8। ਠੀਕ ਹੈ ਜੀ। ਅਬ ਦੋਸਤੋ 7.5 8 ਕਿਲੋ ਹੁਣ ਜਿਹੜਾ ਮੌਕੇ ਤੇ ਦੁੱਧ ਆ, ਜਿਹੜਾ ਕਿਸੇ ਵੀਰ ਨੇ ਚੋ ਕੇ ਤਸੱਲੀ ਕਰ ਲੈਣੀ ਆ, ਠੀਕ ਆ।
ਬਾਕੀ ਚੁਆਈ ਬਹੁਤ ਵਧੀਆ
ਤੇ ਮਗਰ ਕੱਟੀ ਆ, ਫੀਮੇਲ ਕਾਫ ਆ, ਤੁਹਾਨੂੰ ਦਿਖਾਤੀ ਆ ਪੂਰੀ ਤਸੱਲੀ ਦੇ ਨਾਲ। ਬੱਚਾ ਬਹੁਤ ਖੂਬਸੂਰਤ ਆ, ਠੀਕ ਆ।
ਤੇ ਭਾਰੀ ਬਾਡੀ ਦੇ ਵਿੱਚ ਆ ਸੰਧੂ ਸਾਹਿਬ, ਮਾੜੀ ਮੋਟ ਨਹੀਂ ਆ।
ਠੀਕ ਹੈ ਜੀ, ਠੀਕ ਆ।
ਸੰਧੂ ਸਾਹਿਬ, ਇਹਦੇ ਬੱਚੇ ਦੀ ਬਹੁਤ ਕੀਮਤ ਹੈ ਹੀ ਨਹੀਂ, ਜਿੰਨਾ ਖੂਬਸੂਰਤ ਨਗੀਨਾ ਬੱਚਾ ਨਾ।
ਬਿਲਕੁਲ ਜੀ ਬਿਲਕੁਲ। ਆਹ ਲਓ ਜੀ, ਕਿਤੇ ਕੋਈ ਵੀਰ ਇਹ ਨਾ ਆਖੇ ਵੀ ਬੱਚਾ ਚੰਗੀ ਤਰ੍ਹਾਂ ਵੇਖਿਆ ਨਹੀਂ ਗਿਆ। ਬਿਲਕੁਲ ਬਿੱਲੀ ਮਨਕੀ ਅੱਖ, ਨਾਸ ਨੂਸ ਵੇਖੋ, ਠੀਕ ਹੈ, ਮਾਰਕਿੰਗ ਦੇ ਵਿੱਚ।
ਚਾਰੇ ਪੈਰ ਧੋਤੇ ਆ, ਮਾਰਕਿੰਗ ਪ੍ਰੋਪਰ। ਫਿਰ ਸੰਧੂ ਸਾਹਿਬ, ਇਹਦਾ ਜਿਹੜਾ ਪਿੱਠ ਪੁੜਾ ਨਾ, ਆਹ ਦੇਖੋ ਬਿਲਕੁਲ ਚੌੜਾਈ ਦੇ ਵਿੱਚ, ਥੋੜੀ ਡਰਦੀ ਆ ਪੂਰੀ।
ਹਾਂ ਹਾਂ, ਠੀਕ ਹੈ, ਪੂਰੀ ਜਾਨ ਦੇ ਵਿੱਚ ਆ ਕੱਟੀ। ਹਾਂ,
ਬਾਕੀ ਸੰਧੂ ਸਾਹਿਬ, ਇੱਕ ਚੀਜ਼ ਇਹਦੀ ਦੇਖੋ, ਅੱਖ ਉੱਖ ਤਾਂ ਹੈ ਹੀ ਆ, ਸਿੰਗ ਬਹੁਤ ਰਾਉਂਡ, ਬਿਲਕੁਲ ਲਾਗੋਂ ਮੋੜਨ ਦੀ।
ਨਿੱਕਾ ਜਿਹਾ ਸਿੰਗ ਬਣਾਊਗੀ।
ਬਿਲਕੁਲ ਜੀ।
ਲਓ ਜੀ, ਠੀਕ ਹੈ,
ਤਾਂ ਸੰਧੂ ਸਾਹਿਬ, ਇਹੀ ਚੀਜ਼ ਸਾਲ ਦੇ ਵਿੱਚ ਬਣ ਕੇ ਤਿਆਰ ਹੋਊਗੀ।
ਬਿਲਕੁਲ ਬਿਲਕੁਲ।
ਲੈ ਵੀ ਮੈਨੂੰ ਲੱਗਦਾ ਵੀਰ ਹਰਵੇਲ, ਜਿੰਨੇ ਕੁ ਦੀ ਮੱਝ ਵੇਚਣੀ ਅੱਜ, ਓਨੇ ਕੁ ਦੀ ਸਾਲ ਨੂੰ ਬਿਲਕੁਲ ਕੱਲੀ ਕੱਟੀ ਭਾਵੇਂ ਔਸਰੀ ਵੇਚ ਲੇ ਕੋਈ।
ਹਾਂਜੀ, ਆਹ ਵੱਧ ਹੀ ਹੋਊਗੀ।
ਹਾਂ ਹਾਂ, ਤੇ ਕੀ ਮੁੱਲ ਵਾੜੀ ਕਰਦੇ, ਮੁੱਲ ਕੀ ਰਹੂਗਾ?
ਬਿਲਕੁਲ, ਜਿੰਨੀਆਂ ਬਰੀਕੀਆਂ ਇਹਦੀਆਂ। ਮੁੱਲ ਸੰਧੂ ਸਾਹਿਬ ਇਹਦਾ ਬਿਲਕੁਲ ਜਾਇਜ਼ ਜੀ ਗੱਲ ਕਰਾਂਗੇ, 68,500 ਰੁਪਈਆ ਮੁੱਲ, ਚੋਂ ਥੋੜਾ ਬਹੁਤ ਆਪਾਂ ਮਾਨਤਾਨ ਕਰ ਦਾਂਗੇ।
ਹਾਂਜੀ ਹਾਂਜੀ, 68,500 ਚੋਂ।
ਬਿਲਕੁਲ, ਹਜੇ ਵੀ ਮੱਝ ਦਾ ਰੇਟ ਵੱਧ ਵੀ ਵਿਕਦੀ ਹੈ, ਇਹ ਨਹੀਂ ਕਿ ਨਹੀਂ ਵਿਕਦੀ, ਵਿਕਦੀ ਆ, ਪਰ ਚਲੋ ਆਪਾਂ ਨੂੰ ਜਾਇਜ਼ ਤੇ ਆਪਾਂ ਵੀ ਗਾਂ ਜਾਇਜ਼।
ਹਾਂਜੀ ਹਾਂਜੀ। ਲਓ ਜੀ, 68,500 ਦੇ ਵਿੱਚੋਂ ਮਾਨਤਾਨ ਹੋ ਜਾਊਗਾ, ਠੀਕ ਆ। ਸੋ ਮੱਝ ਤੁਸੀਂ ਦੇਖ ਲਈ ਆ।
ਭਾਰੀ ਬਾਡੀ ਹੈ ਸੰਧੂ ਸਾਹਿਬ, ਇਹ ਚੀਜ਼ ਮੈਂਸ਼ਨ ਕਰੋ ਇਹਦੇ ਵਿੱਚ ਕਿ weight ਬਹੁਤ ਜ਼ਿਆਦਾ ਮੱਝ ਦਾ।
ਹਾਂ, ਵਜਨ ਪੂਰਾ ਕੇ ਸਿੰਗਲ ਖੱਡੀ ਦੀ ਆ, ਵਜਨ ਪੂਰਾ, ਠੀਕ ਆ ਜੀ, ਹੈ ਬਿਲਕੁਲ ਪਤਲੇ ਪਿੰਡੇ ਦੀ।
ਸੰਧੂ ਸਾਹਿਬ 50,000 ਰੁਪਏ ਦਾ ਤਾਂ weight ਦੋ ਨੰਬਰ 'ਚ ਹੀ ਲੱਗਾ ਪਿਆ ਇਹਦਾ, ਤੇ ਬਾਕੀ ਬੱਚਾ ਫ੍ਰੀ ਨਾਲ ਜਿਹੜੀ
ਬਿਲਕੁਲ ਚੰਗੀ ਹੈ, ਚੰਗੀ ਓਵਰਆਲ ਜਿੰਨੀ ਆ ਸੋਹਣੀ ਬਾਡੀ ਬਣਤਰ ਦੀ ਆ, ਮਗਰ ਕੱਟੀ ਵੀ ਚੰਗੀ ਆ ਦੋਸਤੋ। ਬਾਕੀ ਰੇਟ ਤੁਹਾਨੂੰ ਦੱਸਤਾ, ਦੁੱਧ ਚੋ ਕੇ ਤੁਸੀਂ ਤਸੱਲੀ ਕਰ ਲਿਓ, ਠੀਕ ਆ। ਤੇ ਹਰਵੇਲ ਇੱਕ ਨੰਬਰ ਬੋਲ ਦਈਏ ਆਪਣੇ।
99063 82025, 99063 82025।
ਠੀਕ ਹੈ ਜੀ। ਲਓ ਵੀ ਭਰਾਵੋ, ਅੱਜ ਫਿਲਹਾਲ ਇੱਕ ਮੱਝ ਜਿਹੜੀ ਆਪਾਂ ਤੁਹਾਨੂੰ ਇਹ ਦਿਖਾਉਣੀ ਸੀ, ਠੀਕ ਆ, ਕਿ ਤੀਜੇ ਸੂਬੇ ਲਈ ਗੱਭਣ ਆ, ਉਹ ਤੁਹਾਨੂੰ ਵੇਰਵਾ ਪਾ ਦਿੱਤਾ ਵੀ 40 ਕੁ ਦਿਨਾਂ ਦੀ ਅੱਗੇ AI ਹੋਈ ਆ, ਠੀਕ ਆ ਜੀ। ਸੋ ਰਹਿ ਜਾਂਦੀ ਉਹ ਵੀ ਅੱਗੇ ਕਿਸੇ ਵੀਰ ਦੀ ਕਿਸਮਤ ਆ,
ਸੰਧੂ ਸਾਹਿਬ 100 ਚੋਂ 100 ਮੱਝ ਸੂਲ ਮੱਝ ਨੇ ਰਹਿਣਾ ਹੀ ਰਹਿਣਾ ਵਾ, ਬਾਕੀ ਅੱਗੇ ਕਿਸਮਤ।
ਬਾਕੀ ਸਾਰੇ ਬੰਨਿਓ ਵਾਧੇ ਬੰਦੀ ਆ, ਕਰਮਾਂ ਵਾਲੀ ਮਗਰ ਕੱਟੀ ਆ, ਆਪ ਵੀ ਤੁਸੀਂ ਵੇਖ ਸਕਦੇ ਸੂਬਿਆਂ ਦੇ ਵਿੱਚ ਕੋਈ ਦੂਜੇ ਸੂਬੇ ਸੂਈ ਆ ਕਿ ਤੀਜੇ ਲਈ ਗੱਭ ਆ। ਤੇ ਫਿਲਹਾਲ ਦੋਸਤੋ ਇਹ ਤੁਹਾਨੂੰ ਐਨੀਮਲ ਦਿਖਾਉਣਾ ਸੀ ਅੱਜ ਆਪਾਂ, ਇੱਕ ਬੂਰੀ ਜਿਹੜੀ ਇਹ ਨੀਲੀ ਦੇ ਵਿੱਚ ਮੱਝ ਆਈ ਆ ਇਸ ਫਾਰਮ ਦੇ ਉੱਪਰ ਤੇ ਸੇਲ ਦੇ ਲਈ ਅਵੇਲੇਬਲ ਆ। ਬਾਕੀ ਜਿਹੜੇ ਵੀਰ ਨੂੰ ਸੌਦਾ ਚੰਗਾ ਲੱਗੂਗਾ ਤੁਸੀਂ ਕਾਲ ਕਰ ਲਿਓ, ਠੀਕ ਆ। ਰੇਟ ਪੜਤਾ ਆਪਾਂ ਤੁਹਾਡੇ ਨਾਲ ਸਾਂਝਾ ਕਰਤਾ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।